ਆਮ ਆਦਮੀ ਪਾਰਟੀ ਨੂੰ ਲੱਗਾ ਖਰੜ ਹਲਕੇ ਦੇ ਵਿੱਚ ਵੱਡਾ ਝਟਕਾ।
ਖੋਖੇ ਬੜੇ ਛੱਡਦੇ ਆ, ਮਤਲਬ ਇੱਕ ਪਲੰਦਾ ਬਣਾ ਦਿੰਦੇ ਆ ਗੱਲ ਦਾ। ਉਹ ਡੋਰ ਟੂ ਡੋਰ ਕਰੋ ਜੀ, ਫਲਾਣਾ ਕਪੇਨ, ਕੇਜਰੀਵਾਲ ਕਾ ਹਾਥ ਗਰੀਬ ਕੇ ਸਾਥ, ਆਈਆਂ ਜਿਹੀਆਂ ਉਲਟੀਆਂ ਸਿੱਧੀਆਂ ਜਿਹੀਆਂ ਗੱਲਾਂ ਕਰ ਕਰਕੇ। ਮੈਂ ਮੈਨੂੰ ਐਂ ਦੱਸੋ, ਆ ਭਗਵੰਤ ਮਾਨ ਉੱਥੇ ਜਾ ਕੇ ਰੋਣ ਲੱਗ ਗਿਆ ਯਾਰ, ਕੇਜਰੀਵਾਲ ਦਾ Punjab 'ਚ ਕੀ ਆ? ਕੇਜਰੀਵਾਲ ਦਾ ਤਾਂ ਕੁਛ ਨਹੀਂ ਨਾ Punjab, Punjab ਪੰਜਾਬੀਆਂ ਦਾ ਹੀ ਆ।
ਸਤਿ ਸ੍ਰੀ ਅਕਾਲ।
ਸ਼ਾਮਲ ਹੋਣ ਜਾ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ।
ਸਾਡਾ ਤਾਂ ਮਾਹੌਲ ਵਧੀਆ, Punjab ਦੇ ਲੋਕਾਂ ਨੇ ਫੈਸਲਾ ਕਰ ਲਿਆ। ਇੱਕ ਪਾਸੇ ਪੰਜਾਬੀ ਹੈ, ਉਹਨਾਂ ਦੀ ਆਪਣੀ ਖੇਤਰੀ ਪਾਰਟੀ ਹੈ, ਦੂਜੇ ਪਾਸੇ ਹੈ ਦਿੱਲੀ ਦੇ ਧਾੜਵੀ ਹੈ, ਜਿਹੜੇ ਇੱਥੇ ਇਕੱਲਾ ਲੁੱਟਣ ਆਉਂਦੇ ਹੈ, ਇੱਥੇ ਕਬਜ਼ਾ ਕਰਨ ਆਉਂਦੇ ਹੈ, ਆਪਣੇ ਹਮਲੇ ਕਰਨ ਆਉਂਦੇ ਹੈ।
ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਇਸ ਸਮੇਂ ਤੁਹਾਡੇ ਨਾਲ ਮਨੋਹਰ ਐਂਡ ਕੰਪਨੀ ਦੇ ਵਿੱਚ ਮੌਜੂਦ ਜਗਦੇਵ ਸਿੰਘ ਮਲੋਆ ਦੇ ਹਾਊਸ ਤੋਂ, ਜਿੱਥੇ ਪਹੁੰਚੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ। ਦੱਸ ਦਈਏ ਕਿ ਜਗਦੇਵ ਸਿੰਘ ਮਲੋਆ ਜੋ ਕਿ ਆਮ ਆਦਮੀ ਪਾਰਟੀ ਦੇ ਦਿੱਗਜ ਲੀਡਰ ਰਹੇ ਨੇ ਤੇ ਆਮ ਆਦਮੀ ਪਾਰਟੀ ਦੇ ਵਿੱਚ ਰਹਿੰਦੇ ਹੋਏ ਉਹਨਾਂ ਨੇ ਪਾਰਟੀ ਦੇ ਵਿੱਚ ਵੱਡੇ ਵੱਡੇ ਅਹੁਦਿਆਂ ਤੇ ਕੰਮ ਕੀਤਾ ਤੇ ਇਸ ਸਮੇਂ ਉਹ ਕਿਸਾਨ ਵਿੰਗ ਦੇ ਆਗੂ ਦੇ ਵਜੋਂ ਇਲਾਕੇ ਦੇ ਵਿੱਚ ਵਿਚਰਦੇ ਸਨ। ਕੀ ਕਾਰਨ ਹੋਇਆ ਕਿ ਦੁਬਾਰਾ ਫਿਰ ਤੋਂ ਉਹਨਾਂ ਨੂੰ ਪਾਰਟੀ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਾਣਾ ਪੈ ਰਿਹਾ? ਕਿਉਂਕਿ ਇੱਥੇ ਅ, ਗੱਲ ਦੱਸਣੀ ਬਣਦੀ ਹੈ ਕਿ ਵਿਧਾਨ ਸਭਾ ਚੋਣਾਂ ਸਮੇਂ ਵੀ ਜਗਦੇਵ ਸਿੰਘ ਮਲੋਆ ਪਾਰਟੀ ਤੋਂ ਨਾਰਾਜ਼ ਹੋ ਕੇ ਪਹਿਲਾਂ ਤੇ ਫਿਰ ਤੋਂ ਆਮ ਆਦਮੀ ਪਾਰਟੀ ਦੇ ਵਿੱਚ ਉਹਨਾਂ ਸ਼ਮੂਲੀਅਤ ਕੀਤੀ ਸੀ। ਸੋ ਜਾਣਦੇ ਹਾਂ, ਕਾਰਨਾਂ ਦਾ ਪਤਾ ਕਰਦੇ ਹਾਂ ਕਿ ਕੀ ਕਾਰਨ ਹੋਇਆ ਕਿ ਫਿਰ ਤੋਂ ਪਾਰਟੀ ਛੱਡਣੀ ਪੈ ਰਹੀ ਹੈ। ਸੋ ਸੁਖਬੀਰ ਸਿੰਘ ਬਾਦਲ ਜੀ ਉਹਨਾਂ ਨਾਲ ਵੀ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕੀ ਉਹ Punjab ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਕਿਹੋ ਜਿਹੀਆਂ ਤਿਆਰੀਆਂ ਕੀਤੀਆਂ ਗਈਆਂ ਤੇ ਜਗਦੇਵ ਸਿੰਘ ਮਲੋਆ ਕੀ ਕਾਰਨ ਦੱਸ ਰਹੇ ਨੇ। ਆਓ ਸਾਰੀ ਗੱਲਬਾਤ ਤੁਸੀਂ ਵੀ ਸੁਣੋ।
ਅੱਜ ਮੇਰੇ ਨਾਲ
ਅੱਜ ਮੇਰੇ ਨਾਲ ਸਰ ਜਗਦੇਵ ਸਿੰਘ ਹੈ, ਜਿਹੜੇ ਆਮ ਆਦਮੀ ਪਾਰਟੀ ਦੇ ਖਰੜ ਹਲਕੇ ਤੋਂ ਉਹ ਕਾਫੀ ਸੀਨੀਅਰ ਪੋਜੀਸ਼ਨ 'ਚ ਰਹੇ ਹੈ, ਵੱਖ-ਵੱਖ ਪੋਜੀਸ਼ਨਾਂ 'ਚ ਇਹਨਾਂ ਨੇ ਕੰਮ ਕੀਤਾ। ਪੂਰੀ ਸਾਰੀ ਜ਼ਿੰਦਗੀ ਉਹਨਾਂ ਨੇ ਜਿੰਨਾ ਜਦੋਂ ਦੀ ਆਮ ਆਦਮੀ ਸ਼ੁਰੂ ਹੋਈ ਹੈ ਪਾਰਟੀ, ਉਦੋਂ ਦੇ ਉਹਨਾਂ ਨੇ ਬਹੁਤ ਮਿਹਨਤ ਕੀਤੀ। ਅੱਜ ਆਮ ਆਦਮੀ ਨੂੰ ਤੋਂ ਦੁਖੀ ਹੋ ਕੇ, ਉਹਨਾਂ ਦੀ ਪਾਰਟੀ ਤੋਂ ਦੁਖੀ ਹੋ ਕੇ ਅੱਜ ਆਪਣੀ ਮਾਂ ਪਾਰਟੀ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਜੋ ਸ਼ਾਮਲ ਹੋਏ ਆ। ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ ਤੇ ਬੜੀ ਖੁਸ਼ੀ ਹੈ ਕਿ ਸਾਡਾ ਪਰਿਵਾਰ ਵਧ ਰਿਹਾ।
ਕਿਵੇਂ ਤਿਆਰੀ ਚੱਲ ਰਹੀ ਹੈ।
ਪੂਰੀ ਤਿਆਰੀ ਚੱਲ ਰਹੀ ਹੈ। ਸਾਡਾ ਤਾਂ ਮਾਹੌਲ ਵਧੀਆ, Punjab ਦੇ ਲੋਕਾਂ ਨੇ ਫੈਸਲਾ ਕਰਨਾ ਹੈ। ਇੱਕ ਪਾਸੇ ਪੰਜਾਬੀ ਹੈ, ਉਹਨਾਂ ਦੀ ਆਪਣੀ ਖੇਤਰੀ ਪਾਰਟੀ ਹੈ, ਦੂਜੇ ਪਾਸੇ ਹੈ ਦਿੱਲੀ ਦੇ ਧਾੜਵੀ ਹੈ, ਜਿਹੜੇ ਇੱਥੇ ਇਕੱਲਾ ਲੁੱਟਣ ਆਉਂਦੇ ਹੈ, ਇੱਥੇ ਕਬਜ਼ਾ ਕਰਨ ਆਉਂਦੇ ਹੈ, ਆਪਣੇ ਹਮਲੇ ਕਰਨ ਆਉਂਦੇ ਹੈ। ਸੋ ਮੈਂ ਪੰਜਾਬੀਆਂ ਤੇ ਖਾਲਸਾ ਪੰਥ ਨੂੰ ਬੇਨਤੀ ਕਰਦਾ, ਆਪਣੀ ਫੌਜਾਂ ਇਕੱਠੀਆਂ ਕਰ ਲਓ। ਜਿਵੇਂ ਇਹਨਾਂ ਨੇ ਹਰਿਆਣਾ ਦਾ ਬਾਰਡਰ ਸੀਲ ਕੀਤਾ ਸੀ ਦਿੱਲੀ ਵਾਲੀ ਸਰਕਾਰਾਂ ਨੇ, ਕਿ ਆਪਣੇ ਕਿਸਾਨਾਂ ਨੂੰ ਟੱਪਣ ਨਹੀਂ ਦਿੱਤਾ, ਉਹਨਾਂ ਨੇ ਫ- ਪੁਲਿਸ ਲਾਤੀ, ਉਹਨਾਂ ਨੇ ਸੀ ਆਰ ਪੀ ਲਾਤੀ, ਉੱਥੇ ਬੰਬ ਸਿੱਟੇ। ਉਵੇਂ ਆਪਾਂ ਵੀ ਬਾਰਡਰ ਸੀਲ ਕਰ ਲਈਏ, ਪਰ ਆਪਾਂ ਬਾਰਡਰ ਸੀਲ ਕਰੀਏ ਵੋਟਾਂ ਨਾਲ। ਫੈਸਲਾ ਕਰ ਲਓ ਕਿ ਆਪਾਂ ਇੱਕ ਕਿਸੇ ਦਿੱਲੀ ਵਾਲੀ ਪਾਰਟੀ ਨੂੰ ਵੋਟ ਨਹੀਂ ਪਾਉਣੀ, ਆਪਣੀ ਖੇਤਰੀ ਪਾਰਟੀ ਨੂੰ ਪਾਉਣੀ ਹੈ।
ਹਾਂਜੀ।
ਪਤਾ ਲੱਗ ਜਾਏ ਤੁਸੀਂ ਬੰਬਾਂ ਨਾਲ ਸੀਲ ਕਰਦੇ ਹੋ, ਅਸੀਂ ਵੋਟਾਂ ਨਾਲ ਸੀਲ ਕਰਦੇ ਹਾਂ।
ਮਾਲਵਿੰਦਰ ਕੰਗ ਕਹਿ ਰਹੇ ਸੀ ਕਿ ਕਹਿੰਦਾ ਪਾਰਟੀ ਦਾ ਕੋਈ ਵੀ ਨੁਮਾਇੰਦਾ ਆ ਜਾਵੇ ਕਿਸੇ ਪਾਰਟੀ, ਕਹਿੰਦਾ ਅਸੀਂ ਚੋਣ ਲੜਨ ਨੂੰ ਸਿੱਧਾ ਤਿਆਰ।
ਯਾਰ, ਮੈਂ ਉਹਦੇ ਨਾਲ ਬਹਿਸ ਕਰਨ ਦੀ ਲੋੜ ਨਹੀਂ।
ਮੈਂ ਜਵਾਬ ਦੇ ਦੂੰਗਾ
ਮਲੋਆ ਸਾਹਿਬ, ਮਲੋਆ
ਤਾਂ ਮੈਂ
ਬਸ।
ਸਾਹਿਬ, ਤੁਸੀਂ ਅੱਜ ਪਾਰਟੀ ਦੇ ਵਿੱਚ, ਅਕਾਲੀ ਦਲ ਪਾਰਟੀ ਦੇ ਵਿੱਚ ਸ਼ਾਮਲ ਹੋਏ ਹੋ, ਕੀ ਕਹੋਗੇ? ਬਾਦਲ ਸਾਹਿਬ ਪਹੁੰਚੇ ਨੇ।
ਮੈਂ ਪਹਿਲਾਂ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਇਹਨਾਂ ਨੂੰ ਜੀ ਆਇਆਂ ਕਹਿੰਦਾ। ਮੇਰੇ ਭਰਾ ਸਿਮਰਨਜੀਤ ਸਿੰਘ ਚੰਦੂਮਾਜਰਾ ਜੀ, ਸਾਡੇ ਸਤਿਕਾਰਯੋਗ ਰਣਜੀਤ ਗਿੱਲ, ਹੋਰ ਅਹੁਦੇਦਾਰ ਪ੍ਰਧਾਨ ਜੀ ਖੜੇ ਇੱਧਰ ਜ਼ਿਲ੍ਹੇ ਤੇ ਸਾਡੇ ਹੋਰ ਜਿੰਨੇ ਵੀ। ਮੈਂ ਦਸ ਸਾਲਾਂ ਤੋਂ ਵੱਖ-ਵੱਖ ਅਹੁਦਿਆਂ ਤੇ ਰਿਹਾ ਆਮ ਆਦਮੀ ਪਾਰਟੀ 'ਚ। ਜਿਹੜੇ ਜਿਹੜੇ ਕੇਜਰੀਵਾਲ ਦੇ ਬਿਆਨ ਸੀ, ਜਿਹੜੇ ਭਗਵੰਤ ਮਾਨ ਦੇ ਬਿਆਨ ਸੀ ਵੀ ਅਸੀਂ ਦੂਜੀਆਂ ਪਾਰਟੀਆਂ ਦਾ ਕੂੜਾ ਕਰਕਟ ਨਹੀਂ ਇਕੱਠਾ ਕਰਨਾ, ਬਾਕੀ ਜਗ੍ਹਾ ਇਹਨਾਂ ਨੇ congress ਨਾਲ ਅਲਾਈਅੰਸ ਕਰਕੇ ਸਾਡੇ ਜ਼ਖਮਾਂ ਤੇ ਲੂਣ ਛਿੜਕਿਆ ਤੇ ਉਹ ਕੂੜਾ ਹੀ ਕੂੜੇ ਦੇ ਵਿੱਚ ਵੜ ਚੁੱਕੇ ਆ ਔਰ ਇਹਨਾਂ ਦੀ ਹਾਰ ਦੀ ਇਹ ਨਿਸ਼ਾਨੀ ਹੈ ਜੀ। ਆ ਪ੍ਰਧਾਨ ਜੀ ਆ ਕੇ ਮੈਂ ਇਸੇ ਕਰਕੇ ਪਾਰਟੀ ਜੁਆਇਨ ਕਰੀ ਹੈ ਤਾਂ ਕਿ ਖੇਤਰੀ ਪਾਰਟੀ ਨਾਲ ਤੁਹਾਡੇ ਜਰੀਏ ਮੈਂ Punjab ਦੀ ਜਨਤਾ ਨੂੰ ਵੀ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਖੇਤਰੀ ਪਾਰਟੀ ਨੂੰ ਸਟਰੋਂਗ ਕਰੋ ਤਾਂ ਕਿ ਜਿਹੜੇ ਬਾਹਰਲੇ ਸਾਡੇ ਉੱਤੇ ਧਾੜਵੀ ਆਉਂਦੇ ਇਹਨਾਂ ਨੂੰ ਭਜਾਇਆ ਜਾ ਸਕੇ।
ਮਲੋਆ ਸਾਹਿਬ, ਵਿਧਾਨ ਸਭਾ ਚੋਣਾਂ ਸਮੇਂ ਵੀ ਤੁਸੀਂ ਆਮ ਆਦਮੀ ਪਾਰਟੀ ਛੱਡੀ ਸੀ ਤੇ ਉਸ ਉਸ ਟਾਈਮ ਵੀ ਨਾਰਾਜ਼ ਹੋਏ ਸੀ ਜਾਂ ਕੁਝ ਵੀ ਸੀ, ਤੇ ਲੋਕਾਂ ਦੇ ਵਿੱਚ ਚਰਚਾ ਸੀ ਉਸ ਸਮੇਂ ਵੀ ਕਿ ਇੱਕ ਵਾਰੀ ਮਲੋਆ ਸਾਹਿਬ ਪਾਰਟੀ ਤੋਂ ਪਾਸੇ ਹੋ ਗਏ ਨੇ, ਤੇ ਹੁਣ ਲੋਕ ਸਭਾ ਚੋਣਾਂ ਦੇ ਦੌਰਾਨ ਤੁਸੀਂ ਬਿਲਕੁਲ ਹੀ ਅੱਡ ਹੋ ਚੁੱਕੇ ਹੋ।
ਨਹੀਂ, ਛੱਡੀ ਨਹੀਂ ਸੀ ਜੀ, ਨਾਰਾਜ਼ ਹੋਇਆ, ਨਾਰਾਜ਼ ਸੀਗਾ ਮੈਂ। ਆ ਜਾਓ। ਨਹੀਂ, ਹਾਂਜੀ,
ਕੀ ਕਾਰਨ ਹੈ, ਕਿਉਂ ਤੁਹਾਡਾ ਮੋਹ ਭੰਗ ਹੋਇਆ ਪਾਰਟੀ ਤੋਂ?
ਪਹਿਲਾਂ ਤਾਂ ਮੈਂ ਤੁਹਾਨੂੰ ਵਿਧਾਨ ਸਭਾ ਵਾਲੀ ਗੱਲ ਦੱਸਾਂ। ਵਿਧਾਨ ਸਭਾ 'ਚ ਮੈਂ ਪਾਰਟੀ ਨਹੀਂ ਛੱਡੀ ਸੀਗੀ ਤੇ ਮੈਂ ਨਾਰਾਜ਼ਗੀ ਜ਼ਰੂਰ ਜ਼ਾਹਿਰ ਕੀਤੀ ਸੀ ਕਿ ਸਾਨੂੰ ਬਾਹਰ ਤੇ ਪੈਰਾਸ਼ੂਟ, ਭਗਵੰਤ ਮਾਨ ਦੇ ਬੋਲ ਆ ਵੀ ਪੈਰਾਸ਼ੂਟ ਨਹੀਂ ਠੋਪਾਂਗੇ ਤੁਹਾਡੇ ਤੇ, ਯਾਰ ਖਰੜ ਹਲਕੇ 'ਚ ਤਾਂ ਠੋਪਤਾ ਸਾਡੇ ਤੇ। ਫਿਰ ਸਾਡੀ ਨਾਰਾਜ਼ਗੀ, ਜੋ ਸਾਡਾ ਪ੍ਰਧਾਨ ਕਹਿੰਦਾ ਸੀ, ਸਾਡੀ ਨਾਰਾਜ਼ਗੀ ਜਿਹੜੀ ਵਾਜਬ ਸੀਗੀ, ਠੀਕ ਹੈ ਜੀ। ਹੁਣ ਦੋ ਸਾਲਾਂ ਤੋਂ ਇਹਨਾਂ ਨੇ ਉਹ ਕੰਮ ਕਰੇ ਜਿਨ੍ਹਾਂ ਨੂੰ ਇਹ ਕੰਡੈਮ ਕਰਦੇ ਸੀਗੇ ਤੇ ਕਹਿੰਦੇ ਸੀ ਦੂਜੀਆਂ ਪਾਰਟੀਆਂ ਉੱਤੇ ਚਿੱਕੜ ਪਾਉਂਦੇ ਸੀਗੇ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਤੇ, ਜੋ ਕਿ ਖੇਤਰੀ ਪਾਰਟੀ ਹੈ, ਜੋ ਕਿ ਸਿੱਖਾਂ ਦੀ ਪਾਰਟੀ ਆ, ਪੰਥਕ ਪਾਰਟੀ ਆ। ਬੇਅਦਬੀਆਂ ਤਾਂ ਹੁਣ ਵੀ ਹੋ ਰਹੀਆਂ, ਹੁਣ ਰੋਕ ਲਵੇ। ਨਸ਼ੇ ਦੀ ਗੱਲ ਕੀਤੀ ਜੀ, ਛੱਬੀ ਜਨਵਰੀ ਤੱਕ ਮੈਂ ਖਤਮ ਕਰਕੇ ਛੱਡੂੰਗਾ, ਕਿੱਥੇ ਗਿਆ ਭਗਵੰਤ ਮਾਨ ਦਾ ਬੋਲ? ਹੋ ਗਏ ਨਸ਼ੇ ਖਤਮ? ਤੁਸੀਂ ਦੱਸ ਦਿਓ।
ਤੁਸੀਂ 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 ਦੋ ਸਾਲ ਕਿਸ ਤਰ੍ਹਾਂ ਕੱਢਤੇ ਪਾਰਟੀ ਦੇ ਵਿੱਚ? ਫਿਰ ਇਹ ਦੋ ਸਾਲ ਕਿਵੇਂ ਰਹੇ ਤੁਸੀਂ ਪਾਰਟੀ 'ਚ?
ਦੋ ਸਾਲ ਦੇਖੋ, ਜਦੋਂ ਪਾਰਟੀ ਦੀ ਸਰਕਾਰ ਆਈ, ਸਾਨੂੰ ਇਹ ਲੱਗਦਾ ਸੀ ਵੀ ਪਾਰਟੀ ਦੀ ਸਰਕਾਰ ਆ ਗਈ, ਚਲੋ ਗਰਾਊਂਡ ਦੇ ਵਰਕਰ ਉੱਠਣਗੇ, ਜਿਹੜੇ ਦਰਦ ਦੁੱਖ ਦਰਦ ਸਮਝਦੇ ਆ ਲੋਕਾਂ ਦੇ, ਉਹ ਉਸ ਚੀਜ਼ ਨਾਲ ਜੂਝ ਕੇ ਉਹਨਾਂ ਨੂੰ ਸੈੱਟ ਕਰਨਗੇ, ਕਿਉਂਕਿ ਸਰਕਾਰ ਕੋਲ ਬੜੀ ਪਾਵਰ ਹੁੰਦੀ ਆ। ਪਰ ਉਹ ਤਾਂ ਉਲਟਾ ਹੀ ਕੰਮ ਹੋ ਗਿਆ, ਵਰਕਰ ਲਾ ਤੇ ਖੂੰਜੇ ਤੇ ਜਿਹੜੇ ਮੱਖਣ ਮਲਾਈਆਂ ਖਾਣ ਵਾਲੇ ਸੀ ਉਹ ਮੂਹਰੇ ਲਿਆ ਕੇ ਉੱਪਰ ਬਿਠਾ ਲਤੇ ਤੁਹਾਡੇ ਸਾਹਮਣੇ।
ਤੁਸੀਂ ਤੁਸੀਂ ਇਲਾਕੇ ਵਿੱਚ ਵਿਚਰਦੇ ਰਹੇ ਹੋ, ਆਮ ਆਦਮੀ ਪਾਰਟੀ ਦੀ ਵਿਧਾਨ ਸਭਾ ਚੋਣਾਂ ਸਮੇਂ ਵੀ ਪੂਰੀ ਸਪੋਰਟ ਕੀਤੀ ਹੈ, ਹੁਣ ਵੀ ਇਲਾਕੇ ਦਾ ਕੋਈ ਪ੍ਰੋਗਰਾਮ ਨਹੀਂ ਹੁੰਦਾ ਜਿੱਥੇ ਤੁਹਾਨੂੰ ਸੱਦਿਆ ਨਾ ਜਾਵੇ, ਤੇ ਕਿਹੋ ਜਿਹੇ ਹਾਲਾਤ ਨੇ ਹੁਣ, ਆਮ ਆਦਮੀ ਪਾਰਟੀ ਦੀ ਛਵੀ ਕਿਹੋ ਜਿਹੀ ਹੈ ਤੇ ਅ- ਅਕਾਲੀ ਦਲ ਦੀ ਕਿਹੋ ਜਿਹੀ ਛਵੀ ਦੇਖਦੇ ਹੋ ਤੁਸੀਂ?
ਜੀ। ਦੇਖੋ ਜੀ, ਇਹ ਵੈਸੇ ਤਾਂ ਤੁਹਾਡੇ ਕੋਲ ਰਿਜ਼ਲਟ ਜਿੱਦਣ ਚਾਰ ਜੂਨ ਨੂੰ ਆਉਣਾ, ਸਭ ਕੁਝ ਤੁਹਾਡੇ ਸਾਹਮਣੇ ਆ ਜਾਣਾ, ਪਰ ਜਿਹੜੀ ਛਵੀ ਹੈ ਨਾ, ਮੈਂ ਲੋਕਾਂ ਨੂੰ ਹੋਰ ਸਾਵਧਾਨ ਤੁਹਾਡੇ ਜਰੀਏ, ਇਹ ਨਾ ਸ਼ਗੂਫੇ ਬੜੇ ਛੱਡਦੇ ਆ, ਮਤਲਬ ਇੱਕ ਪਲੰਦਾ ਬਣਾ ਦਿੰਦੇ ਆ ਗੱਲ ਦਾ। ਉਹ ਡੋਰ ਟੂ ਡੋਰ ਕਰੋ ਜੀ, ਫਲਾਣਾ ਕਪੇਨ, ਕੇਜਰੀਵਾਲ ਕਾ ਹਾਥ ਗਰੀਬ ਕੇ ਸਾਥ, ਆਈਆਂ ਜਿਹੀਆਂ ਉਲਟੀਆਂ ਸਿੱਧੀਆਂ ਜਿਹੀਆਂ ਗੱਲਾਂ ਕਰ ਕਰਕੇ। ਮੈਂ ਮੈਨੂੰ ਐਂ ਦੱਸੋ, ਆ ਭਗਵੰਤ ਮਾਨ ਉੱਥੇ ਜਾ ਕੇ ਰੋਣ ਲੱਗ ਗਿਆ ਯਾਰ, ਕੇਜਰੀਵਾਲ ਦਾ Punjab 'ਚ ਕੀ ਆ? ਕੇਜਰੀਵਾਲ ਦਾ ਤਾਂ ਕੁਛ ਨਹੀਂ ਨਾ Punjab, Punjab ਪੰਜਾਬੀਆਂ ਦਾ ਯਾਰ, Punjab ਦਾ ਪੰਜਾਬੀਆਂ ਦਾ। Punjab ਦੇ ਲੋਕਾਂ ਨੇ ਭਗਵੰਤ ਮਾਨ ਦੇ ਨਾਮ ਤੇ ਵੋਟ ਪਾਈ ਸੀ, ਸੀਐਮ ਸਾਹਿਬ ਬਣਾਇਆ ਸੀ ਉਹਨਾਂ ਨੂੰ, ਇਸ ਕਰਕੇ ਬਣਾਇਆ ਸੀ ਵੀ ਚਲੋ ਸਾਡੀਆਂ ਉਮੀਦਾਂ ਤੇ ਖਰੇ ਉਤਰਨਗੇ। ਪਰ ਉਹਨਾਂ ਦੇ ਹਲਕੇ, ਤੁਸੀਂ ਮੇਰੀ ਗੱਲ ਛੱਡੋ, ਸੰਗਰੂਰ ਹਲਕੇ 'ਚ ਪਤਾ ਕਰ ਲਓ ਜਾ ਕੇ।
ਅ, ਮਲੋਆ ਸਾਹਿਬ, ਇੱਕ ਗੱਲ ਇੱਥੇ ਸਭ ਤੋਂ ਵੱਡੀ, ਕਿਉਂਕਿ ਅ, ਤੁਹਾਨੂੰ ਪਤਾ ਹੈ ਕਿ ਅਸੀਂ ਵੀ ਤੁਹਾਡੇ ਨਾਲ ਇਲਾਕੇ ਦੇ ਵਿੱਚ ਵਿਚਰਦੇ ਰਹੇ ਹਾਂ, ਜਿਹੜੇ ਲੋਕਾਂ ਨੇ ਵਿਰੋਧ ਕੀਤਾ ਹੈ ਉਹ ਲੋਕ ਨਾਲ ਵੀ ਘੁੰਮ ਰਹੇ ਨੇ, ਆਮ ਆਦਮੀ ਪਾਰਟੀ ਦੇ ਨਾਲ ਦਿਖ ਵੀ ਰਹੇ ਨੇ ਤੇ ਸਾਰੇ ਕੰਮ ਹੋ ਰਹੇ ਨੇ।
ਜੀ।
ਅ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਕਿ ਜਿਹੜੇ ਲੋਕਾਂ ਨੇ ਵਿਰੋਧ ਕੀਤਾ ਅੱਜ ਨਾਲ ਨੇ?
ਦੇਖੋ ਜੀ, ਹਾਂਜੀ, ਉਹ ਉਹੀ ਤਾਂ ਮੈਂ ਤੁਹਾਨੂੰ ਦੱਸ ਕੇ ਹਟਿਆ, ਜਦੋਂ ਮੱਖਣ ਖਾਣ ਦੀ ਵਾਰੀ ਆਈ ਉਹ ਆ ਗਏ, ਤੇ ਉਹ ਥੋੜਾ ਜਿਹਾ ਉਹਦੇ 'ਚ ਕਈ ਗੱਲਾਂ ਹੁੰਦੀਆਂ ਜੀ।
ਇਹ ਇਹ ਸਵਾਲ ਤੁਹਾਡੇ ਪਰ ਵੀ ਉੱਠਿਆ ਸੀ ਇੱਕ ਵਾਰੀ, ਲੋਕਾਂ ਨੇ ਕਿਹਾ ਸੀ ਕਿ ਪਾਰਟੀ ਸਰਕਾਰ ਬਣ ਗਈ ਆਮ ਆਦਮੀ ਪਾਰਟੀ ਦੀ, ਵੀ ਮਲੋਆ ਸਾਹਿਬ ਸ਼ਾਇਦ ਤਾਂ ਪਾਰਟੀ ਦੇ ਵਿੱਚ ਨਾਲ ਘੁੰਮਣ ਲੱਗ
ਕੀ? ਨਹੀਂ ਜੀ, ਨਹੀਂ ਨਹੀਂ, ਬਿਲਕੁਲ ਐਸੀ ਕੋਈ ਗੱਲ ਨਹੀਂ ਸੀਗੀ। ਦੇਖੋ, ਸਰਕਾਰ ਦਾ ਤਾਂ ਉਸ ਟਾਈਮ ਜਿਹੜਾ ਉਸ ਟਾਈਮ ਇਹ ਪੂਰਾ ਪਿਆ ਉਹ ਨਹੀਂ ਸੀਗਾ। ਮੈਂ ਉਹ ਤੋਂ ਪਹਿਲਾਂ ਹੀ ਜਿਹੜੀ ਆਪਣੀ ਨਾਰਾਜ਼ਗੀ ਸੀ ਸੈਟਅਪ ਹੋ ਗਈ ਸੀ ਸਾਡੀ, ਜਿਹੜੀ ਤੁਸੀਂ ਗੱਲ ਕਰਦੇ ਹੋ, ਤੇ ਜਿਹੜੀ ਪਾਰਟੀ ਨਾਲ ਘੁੰਮਣ ਦੀ, ਯਾਰ ਮੈਂ ਅਹੁਦੇਦਾਰ ਕਿਸਾਨ ਵਿੰਗ ਦਾ ਜ਼ਿਲ੍ਹੇਦਾਰ, ਹੁਣ ਵੀ ਮੈਨੂੰ ਚੰਡੀਗੜ੍ਹ ਦਾ ਕੋਆਰਡੀਨੇਟਰ ਲਾਇਆ ਹੋਇਆ, ਤੇ ਮੈਂ ਵਿੱਚ ਨਾ ਰਹਾਂ ਫਿਰ ਮੈਂ ਘਰ ਬੈਠ ਜਾਵਾਂ। ਪਹਿਲੀ ਗੱਲ, ਤੁਸੀਂ ਪਾਰਟੀ ਨੂੰ ਛੱਡੋ, ਲੋਕਾਂ ਦੀ ਸੇਵਾ ਕਰਨਾ ਮੇਰਾ ਧਰਮ ਆ, ਮੈਂ ਕਿਸੇ ਪਾਰਟੀ 'ਚ ਰਹਾਂ ਮੈਂ ਕਰਦਾ ਰਹੂੰਗਾ।
ਗਏ। ਸਿਮਰਨਜੀਤ ਸਿੰਘ ਚੰਦੂ ਮਾਜਰਾ ਜੀ ਸਾਡੇ ਨਾਲ ਨੇ। ਅ, ਚੰਦੂ ਮਾਜਰਾ ਸਾਹਿਬ, ਕਿਸ ਤਰ੍ਹਾਂ ਦਾ ਮਾਹੌਲ ਹੈ Punjab ਦੇ ਖਾਸ ਕਰ?
ਦੀ ਲੜਾਈ ਮੈਂ ਸਮਝਦਾ ਕੇਂਦਰ ਨੇ ਬਣਾ ਕੇ ਦਿੱਤੀ। Punjab ਦੇ ਆਪਣੇ ਮਸਲੇ ਨੇ, Punjab ਦੇ ਆਪਣੇ ਹੱਕ ਨੇ, ਜਿਨ੍ਹਾਂ ਤੇ ਸਦੀਆਂ ਤੋਂ ਹੀ ਕੇਂਦਰ ਡਾਕਾ ਮਾਰਦਾ ਰਿਹਾ। ਅੱਜ Punjab
ਮੈਂ ਸਮਝਦਾ ਬੜਾ ਵੱਡਾ ਹੁਲਾਰਾ ਮਿਲਿਆ ਸਾਨੂੰ ਤਾਂ ਪਰਿਵਾਰਕ ਤੌਰ ਤੇ ਵੀ, ਕਿਉਂਕਿ ਬੇਸ਼ੱਕ ਰਾਜਸੀ ਤੌਰ ਤੇ ਵੱਖਰੇ ਸੀ, ਪਰ ਪਰਿਵਾਰਕ ਤੌਰ ਤੇ ਹਮੇਸ਼ਾ ਇਹਨਾਂ ਦੀ ਵਿਚਾਰਧਾਰਾ ਸਾਡੇ ਨਾਲ ਚੱਲਦੀ ਵੀ ਰਹੀ ਤੇ ਬਹੁਤ ਵੱਡਾ ਹੁਲਾਰਾ ਮੈਂ ਸਮਝਦਾ ਇਸ ਚੋਣ ਦੇ ਵਿੱਚ ਜਿੱਥੇ ਅਨੰਦਪੁਰ ਸਾਹਿਬ ਹਲਕੇ ਲਈ ਮਿਲਿਆ, ਉੱਥੇ Punjab ਲਈ ਵੀ ਬਣਿਆ, ਕਿਉਂਕਿ ਇਹ ਵੀ ਇੱਕ ਆਈਡਲ ਸੀਗੇ ਨੌਜਵਾਨਾਂ ਲਈ। ਜੋ ਸੋਚ ਇਹਨਾਂ ਨੇ ਪੈਦਾ ਕੀਤੀ, ਜੋ ਬਦਲਾਵ ਦੇ ਸੁਪਨੇ ਇਹਨਾਂ ਨੂੰ ਕੇਜਰੀਵਾਲ ਸਾਹਿਬ ਉਹਨਾਂ ਨੇ ਦਿਖਾਏ, ਇਹਨਾਂ ਨੇ ਉਸ ਵਿਸ਼ਵਾਸ ਨੂੰ ਅੱਗੇ ਲੈ ਕੇ ਲੋਕਾਂ ਤੱਕ ਸੁਨੇਹਾ ਪਹੁੰਚਾਇਆ। ਅੱਜ ਉਹ ਵਿਸ਼ਵਾਸ ਟੁੱਟਿਆ ਨਜ਼ਰ ਆਉਂਦਾ ਤੇ ਜਦੋਂ ਟੁੱਟਿਆ ਹੋਇਆ ਤਾਂ ਲੋਕ ਆਪਣੀ ਮਾਂ ਪਾਰਟੀ ਨਾਲ ਜੁੜਨਗੇ। ਤੇ ਸਾਨੂੰ ਜਿੱਥੇ ਬਹੁਤ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਇਹਨਾਂ ਨੇ ਇਸ ਸਮੇਂ ਹੱਥ ਫੜਿਆ ਜਦੋਂ ਪਾਰਟੀ ਇੱਕ ਲੜਾਈ, ਇੱਕ ਸੰਘਰਸ਼ Punjab ਦੇ ਲੋਕਾਂ ਲਈ ਲੜ ਰਹੀ ਹੈ। ਤੇ ਸਰ ਸੁਖਬੀਰ ਸਿੰਘ ਬਾਦਲ ਸਾਹਿਬ ਜਿੱਥੇ ਇਹਨਾਂ ਨੂੰ ਜੁਆਇਨ ਕਰਵਾਉਣ ਆਏ, ਉੱਥੇ ਪਾਰਟੀ ਦੇ ਉੱਚ ਅਹੁਦੇ ਤੇ ਨੀਤੀ ਮੀਤ ਪ੍ਰਧਾਨ ਦੇ ਤੌਰ ਤੇ ਇਹਨਾਂ ਨੂੰ ਨਿਵਾਜ਼ ਕੇ ਵੀ ਗਏ ਨੇ। ਤੇ ਨਾਲ ਸਮੁੱਚੀ ਲੀਡਰਸ਼ਿਪ ਸਰ ਰਣਜੀਤ ਸਿੰਘ ਗਿੱਲ ਸਾਹਿਬ ਸੀ ਤੇ ਸਰ ਚਰਨਜੀਤ ਸਿੰਘ ਕਾਲੇਵਾਸ, ਸਰ ਸਤਵੀਰ ਸਿੰਘ ਸੱਤੀ ਸਾਡੇ ਯੂਥ ਦੇ ਪ੍ਰਧਾਨ, ਸਮੁੱਚੀ ਲੀਡਰਸ਼ਿਪ ਇਹਨਾਂ ਨੂੰ ਅੱਜ ਸ਼ਮੂਲੀਅਤ ਪਰਿਵਾਰ ਵਿੱਚ ਲੈ ਕੇ ਆਈ ਹੈ। ਯਕੀਨਨ ਹੀ ਬਹੁਤ ਵੱਡਾ ਹੌਸਲਾ ਪਾਰਟੀ ਨੂੰ ਵੀ ਤੇ ਨਿੱਜੀ ਤੌਰ ਤੇ ਸਾਨੂੰ।
ਤੇ ਦਿੱਗਜ ਲੀਡਰ ਵੀ ਪਹੁੰਚੇ ਨੇ ਘਰ।
ਨਹੀਂ ਜੀ, ਕੋਈ ਨਹੀਂ ਆਇਆ ਸਾਡੇ ਕੋਲ, ਪਹਿਲੀ ਵਾਰੀ ਆਏ ਬਾਦਲ ਸਾਹਿਬ। ਪਹਿਲਾਂ ਜਦੋਂ ਆਪਣੇ ਚੰਦੂਮਾਜਰਾ ਸਾਹਿਬ ਆਏ ਸੀਗੇ ਅਤੇ ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਆਏ ਆ।
ਚੰਦੂਮਾਜਰਾ
ਬਹੁਤ ਬਹੁਤ ਧੰਨਵਾਦ ਆ। ਅਤੇ ਹੁਣ ਇਹ ਆਪਣੀ ਪਹਿਲਾਂ ਵਾਲੀ ਪਾਰਟੀ 'ਚ, ਮਾਂ ਪਾਰਟੀ 'ਚ ਆ ਗਏ।
ਮਾਂ ਪਾਰਟੀ ਤੋਂ ਅਸੀਂ ਬਾਦਲ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਸਾਡੇ ਘਰ ਆਏ ਆ। ਹਮੇਸ਼ਾ ਪਾਰਟੀ ਜਿੰਦਾਬਾਦ ਰਹੂਗੀ ਤੇ ਜਿੰਦਾਬਾਦ ਹੈ ਵੀ ਹੈ, ਅੱਜ ਦੇ ਟਾਈਮ ਵਿੱਚ ਵੀ ਜਿੰਦਾਬਾਦ ਹੈ।